ਨਮਸਕਾਰ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਨ ਦੇ YouTube ਚੈਨਲ ਤੇ ਮੈਂ ਅਮਰਜਾਥਾ ਬੀਤੀ 28 ਜੁਲਾਈ ਨੂੰ ਪਿੰਡ ਕਾਂਗਣਾ ਵਿਖੇ ਪੁਰਾਣੀ ਰੰਜਿਸ਼ ਅਧੀਨ ਕੁਝ ਨੌਜਵਾਨਾਂ ਵੱਲੋਂ ਪਿੰਡ ਵਿੱਚ ਸਾਲਾਨਾ ਜਾਗਰਨ ਦੌਰਾਨ ਨੌਜਵਾਨ ਕਰਨਦੀਪ ਸਿੰਘ ਉਰਫ ਨੰਦੂ ਨੂੰ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਸੀ ਜਿਸ ਦੇ ਇਲਾਜ ਦੌਰਾਨ ਬੀਤੇ ਦਿਨੀ ਮੌਤ ਹੋ ਗਈ ਸੀ ਸ਼ਾਹਕੋਟ ਪੁਲਿਸ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ओंकार ਸਿੰਘ ਬਰਾੜ ਨੇ ਦੱਸਿਆ ਕਿ ਜਿਲ੍ਹਾ ਜਲੰਧ ਦੇ ਮਾਡਲ ਥਾਣਾ ਸ਼ਾਹਕੋੜ ਚ ਸਬੰਧ ਸ਼ਾਹਕੋੜ ਦੇ ਅਧੀਨ ਆਉਂਦੇ ਪਿੰਡ ਕਾਗਣਾ ਚ 29/7/25 ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਿਰਮਲ ਸਿੰਘ ਵਾਸੀ ਕਾਗਣਾ ਨੂੰ ਉਸਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾ ਔਰ ਕੈਦ ਦੇ ਦਸਤਾਨਾ ਗੰਭੀਰ ਸੱਟਾਂ ਜਿਹੜੀ ਮਾਰਦੇ ਨੇ ਇਤਨਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਖ ਅਫਸਰ ਇਨਸਪੈਕਟਰ ਬੁਨਿੰਦਰ ਸਿੰਘ ਨੂੰ ਲੋਰਾਂ ਨੂੰ ਦਿੱਤੇ ਜਿਨ੍ਹਾਂ ਨੇ ਇਸ ਮੁਕਦਮੇ ਦੀ ਗੰਭੀਰਤਾ ਨੂੰ ਦੇਖਦੇ ਹੋਇਆ ਤੁਰੰਤ ਮੁਕਦਮਾ ਰੈਲੇਵੈਂਟ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਦੇ ਦਰਜ ਕੀਤਾ ਜੋ ਇਸ ਮੁਕਦਮੇ ਦੀ ਗੰਭੀਰਤਾ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਜ਼ਿਲ੍ਹਾ ਜੰੰਦਰ ਤੇ ਹਤੀਸਤਾਰ ਹੰਦ ਸਿੰਘ ਵਰਖੀ ਦੀ ਵੱਲੋਂ ਅਨਸੁਇਤ ਐਸਪੀ ਸਰਵਿਤ ਰਹੇ ਜਿਹਨੇ ਗਰਡ ਦੀ ਲਾਈਨ ਤੇ ਮੋੜਲ ਥਾਂ ਦੀ ਸਰਪੋਰਟ ਦੀ ਟੀਮ ਨੇ ਅਧੂਨਲ ਢੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀ ਗ੍ਰਫਤਾਰ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਵੀਡੀਓ ਤੇ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਇਸ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਰਾਜ ਜਿਹੜੇ ਲਾਇਸ ਸੀਗਾ ਜਿਹਦੀ ਸੱਟਾਂ ਦੀ ਤਾਬਿਆ ਤਾ ਨਾ ਸੰਦੇ ਸਾਰਦੇ ਹੋਇਆ ਦੋ ਤਿੰਨ ਪਹਿਲਾਂ ਇਹਦੀ ਜਿਹੜੀ ਹੈ ਬਹੁਤ ਹੋ ਗਈ ਤੇ ਮਕਦਮੇ ਵਿੱਚ ਜਿਹੜਾ ਜੁਰਮ 302 ਜਿਹੜਾ ਕਤਲ ਦਾ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀਆਂ ਨੂੰ ਗ੍ਰਿਫਤਰ ਕੀਤਾ ਜੋ ਇਸ ਮਕਦਮੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਫਲਤਾ ਅਸਤ ਕੀਤੀ ਹੈ ਜਿਵੇਂ ਜੁਰਪ੍ਰੀਤ ਸਿੰਘ ਕਾਲੂ ਸ਼ਾਲਜੀਤ ਔਰ ਪੋਲਾ ਅਭਿਸ਼ੇਕ ਕਾਰੂਰ ਪਾਵੀ ਅਤੇ ਅਮਨ ਅਨਮੋਲ ਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਬਸ ਵਰਤੇ ਗਏ ਦਸਤਰ ਜਿਹੜੇ ਸੀਗੇ ਔਰ ਕਈ ਦਾ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਦਾ ਮਾਂਜੋ ਅਦਾਲਤ ਤੇ ਪੇਸ਼ ਕਰ ਰਿਹਾ ਮੰਡਾ ਸੀ ਕਿ ਤੱਕ ਇਹ ਦੇ ਮੁਕੱਦਮੇ ਦੀ ਸੁਣਵਾਈ ਨਾ ਤਕਤੀਸ਼ ਕੀਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੀਬ ਪਰਿਵਾਰ ਨਾਲ 19 ਸਾਲ ਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਫਨ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨਾਲ ਪੂਰੀ ਸੰਯਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਡੋਨਲੀ ਜਿਹੜਾ ਜਿੰਦਰ ਦੇ ਵਿਧਾਇਕੀ ਪੁਲਿਸ ਜਿਹੜੀ ਵਤਨਮਦ ਹੈਗੀ ਆ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲੇ ਉਹਨਾਂ ਸਖਤ ਤਾੜਨਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧ ਨੂੰ ਜਲਦੀ ਹੀ ਜਿਹੜਿਆ ਕਾਨੂੰਨਾਂ ਦੇ ਜਿਹੜੀ ਸੁਰੱਖਾ ਵਿੱਚ ਬੰਦ ਕਰਨ ਲਈ ਪਾਵੰਦਾ ਥੈਂਕ ਯੂ ਉੱਥੇ ਮੌਜੂਦ ਸਰਪੰਚ ਕੁਲਦੀਪ ਸਿੰਘ ਨੇ ਦੱਸਿਆ ਕਿ ਮੈਂ ਕੁਲਦੀਪ ਸਿੰਘ ਸਰਪੰਚ ਪਿੰਡ ਕਾਂਗਣਾ ਜੋ ਕਿ ਸਾਡੇ ਪਿੰਡ ਵਿੱਚ ਸਾਡੇ ਪਿੰਡ ਕਾਗਣਾ ਵਿੱਚ ਜਾਗਰਣ ਚੱਲ ਰਿਹਾ ਸੀ ਜਿਸ ਵਿੱਚ ਕਰਨਦੀਪ নন্দੂ ਪੁੱਤਰ ਨਰਮਨ ਸਿੰਘ ਸੇਵਾ ਕਰ ਰਿਹਾ ਸੀ ਉਸ ਦੌਰਾਨ ਕੁਝ ਪਿੰਡ ਦੇ ਸ਼ਰਾਰਤੀ ਆਂਸਰਾਂ ਵੱਲੋਂ ਤਕਰੀਬਨ ਸਵੇਰੇ 5:30 ਵਜੇ ਨਾਤਰਾਂ ਨਾਲ ਹਮਲਾ ਕਰ ਦਿੱਤਾ ਉਸ ਜਗ੍ਹਾ ਤੋਂ ਦੌੜ ਗਏ ਉਸ ਤੋਂ ਬਾਅਦ ਸਿਰ ਤੇ ਜਿਆਦਾ ਛੱਟ ਫੌਨ ਕਾਰਨ ਹਸਪੀਟਲ ਲੈ ਗਏ ਅਨਾਜ ਦੌਰਾਨ ਕਰਨਦੀਪ ਦੀ ਮੌਤ ਹੋ ਗਈ ਜੀ ਪ੍ਰਸ਼ਾਸਨ ਤੋਂ ਕਾਤਲਾਂ ਨੂੰ ਫੜਨ ਦੀ ਮੰਗ ਕੀਤੀ ਅਤੇ ਸ਼ਾਹਕੋਟ ਡੀਐਸਪੀ ओंकार ਸਿੰਘ ਬਰਾੜ ਐਸਐਚਓ ਬਲਵਿੰਦਰ ਸਿੰਘ ਕੁਲਰ ਅਤੇ ਚੌਕੀ ਇੰਚਾਰਜ ਮਨਸਿੰਘਾ ਪੁੱਤਰ ਆਰਮ ਅਤੇ ਉਸ ਉਸ ਉਹਨਾਂ ਦੀ ਪੂਰੀ ਟੀਮ ਨੇ ਵਧੀਆ ਕਾਰਜ ਸਾਰ ਪੁਜਾਰੀ ਕਰਦਿਆਂ 6-5-6 ਘੰਟਿਆਂ ਵਿੱਚ ਇਹ ਕਾਤਲਾਂ ਨੂੰ ਫੜ ਲਿਆ ਅਸੀਂ ਥਾਣਾ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਪਿੰਡ ਕਾਗਣਾ ਵੱਲੋਂ ਧੰਨਵਾਦ ਕਰਦੇ ਹਾਂ ਸ਼ਾਹਕੋਟ ਤੋਂ ਪ੍ਰਿਤਪਾਲ ਸਿੰਘ ਦੀ ਰਿਪੋਰਟ ਪੰਜਾਬੀ ਜਾਗਰ